ਫਿਰ 14 ਤਰੀਕ, 15, 16 ਨੂੰ ਕੁਝ ਨਾਰਦਰਨ ਬੈਲਟ ਜਿਹੜੀ ਹੈ, ਫੁੱਟ ਹਿਲਸ ਦੇ ਨਾਲ ਜਿਹੜਾ ਸਾਡਾ ਇਲਾਕਾ ਹੈ, ਉੱਥੇ ਕੁਝ ਰਿਲੀਫ ਮਿਲਣ ਦੇ ਚਾਂਸਸ ਹੈਗੇ। ਥੰਡਰਸਟਾਰਮ ਐਕਟੀਵਿਟੀ ਵਿੱਚ ਵਿੱਚ ਹੋਣੀ ਹੈ, ਕਿਉਂਕਿ ਜਦੋਂ ਹੀ ਟੈਂਪਰੇਚਰ 40 ਪਲੱਸ ਹੁੰਦੇ, ਹਿਊਮਿਡਿਟੀ ਜ਼ਿਆਦਾ ਹੋ ਜਾਂਦੀ ਹੈ, ਤਾਂ ਜਿਹੜਾ ਫੀਲਿੰਗ ਹੈਗੀ ਹੈ ਟੈਂਪਰੇਚਰ ਦੀ, ਉਹ ਜ਼ਿਆਦਾ ਹੋ ਜਾਂਦੀ ਹੈ। ਅਗਲੇ 4-5 ਦਿਨਾਂ ਵਿੱਚ ਤੁਸੀਂ ਦੇਖਿਓ ਕਿ there will be great relief ਔਰ ਬਾਈ 20th ਸਾਰਾ ਪੰਜਾਬ 'ਚ ਹੈ it will be free of heat wave and all. Database ਵੀ ਇਹ ਕਹਿੰਦਾ ਕਿ ਪਿਛਲੇ 10 ਸਾਲਾਂ ਵਿੱਚ ਜਿਹੜੇ ਮੌਨਸੂਨ ਹੈਗਾ, ਉਹ ਕੁਝ ਅਰਲੀ ਔਨਸੈਟ ਤੇ ਲੇਟ ਵਿਡਰਾਲ ਹੈਗਾ। ਡਿਸਟੈਂਸ ਕਵਰਡ ਥਾ, ਉਹ ਵੀ ਕਰੀਬ ਕਰੀਬ 200 ਕਿਲੋਮੀਟਰ ਔਰ ਸੋ। ਜਨਰਲੀ ਇੰਨਾ ਨਹੀਂ ਹੁੰਦਾ ਹੈ। Earlier they were like for a week or so, but ਇਸ ਸਾਲ ਤੋਂ ਮੈਂ ਦੇਖਿਆ ਕਿ ਇੱਕ ਮਹੀਨਾ ਮਹੀਨਾ ਵੀ ਖਾਂਸੀ ਤੇ ਬੁਖਾਰ ਵਗੈਰਾ ਚੱਲੇ ਹੋਏ ਸੀਗੇ।
ਰਿਲੀਫ ਤਾਂ ਹਜੇ 2-3 ਦਿਨਾਂ ਦੇ ਬਾਅਦ ਮਿਲਣਾ ਹੈ। ਕੀ ਟੈਂਪਰੇਚਰ ਰਹੇਗਾ? ਜੀ, ਤੁਸੀਂ ਦੇਖ ਰਹੇ ਹੋ D5 channel Punjabi. ਗਰਮੀ ਤੇ ਲੂ ਨੇ ਹੱਦ ਕੀਤੀ ਹੋਈ ਹੈ ਤੇ ਲੋਕਾਂ ਨੂੰ ਬਹੁਤ ਪਰੇਸ਼ਾਨ ਕੀਤਾ ਹੋਇਆ ਹੈ। ਲੋਕ ਵੀ ਜਿਹੜੇ ਨੇ, ਦੁਪਹਿਰਾਂ ਨੂੰ ਤੁਸੀਂ ਵੈਸੇ ਹੀ ਦੇਖਦੇ ਹੋ ਕਿ ਘਰਾਂ ਦੇ ਵਿੱਚ ਤਾੜੇ ਗਏ ਨੇ ਪੂਰੇ ਤਰੀਕੇ ਦੇ ਨਾਲ, ਘਰਾਂ ਦੇ ਵਿੱਚ ਹੀ ਬੰਦ ਨੇ, ਬਾਹਰ ਨਹੀਂ ਆ ਪਾ ਰਹੇ, ਕਿਉਂਕਿ ਤਾਪਮਾਨ ਜਿਹੜਾ ਹੈ ਲਗਾਤਾਰ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ ਹੈ। ਗਰਮੀ ਜਿਹੜੀ ਹੈਗੀ ਹੈ ਉਹ ਤਾਂ ਇਸ ਤਰੀਕੇ ਦੀ ਹੈ, ਪਹਿਲੇ ਥੋੜੀ ਬਾਰਿਸ਼ ਆਈ ਸੀਗੀ, ਲੱਗਦਾ ਸੀ ਲੋਕਾਂ ਨੂੰ ਰਾਹਤ ਮਿਲ ਜਾਏਗੀ, ਪਰ ਉਸ ਦੇ ਬਾਅਦ ਵੀ ਗਰਮੀ ਔਰ ਲੂ ਜਿਹੜੀ ਹੈ ਲਗਾਤਾਰ ਵੱਧਦੀ ਚਲੀ ਜਾ ਰਹੀ ਹੈ। ਅੱਜ ਅਸੀਂ ਇੱਥੇ ਗੱਲਬਾਤ ਕਰ ਰਹੇ ਹਾਂ, ਮੈਟਰੋਲੋਜੀਕਲ ਸੈਂਟਰ ਚੰਡੀਗੜ੍ਹ ਤੋਂ ਗੱਲਬਾਤ ਕਰ ਰਹੇ ਹਾਂ ਅਸੀਂ। ਸੁਰਿੰਦਰ ਪੌਲ ਜੀ ਡਾਇਰੈਕਟਰ ਨੇ ਇੱਥੇ, ਗੱਲਬਾਤ ਕਰਦੇ ਹਾਂ। ਸਰ, ਗਰਮੀ ਤੇ ਤਾਪਮਾਨ ਜਿਹੜਾ ਹੈ ਲਗਾਤਾਰ ਵੱਧ ਰਿਹਾ, ਪਸ਼ੂ ਪਰੇਸ਼ਾਨ ਨੇ, ਲੋਕ ਪਰੇਸ਼ਾਨ ਨੇ, ਘਰਾਂ ਵਿੱਚ ਲੋਕ ਨੇ, ਪੰਜਾਬ ਦੇ ਵਿੱਚ ਵੀ ਕਾਫੀ ਜਿਹੜਾ ਉੱਥੇ ਵੀ ਲੂ ਚੱਲ ਰਹੀ ਹੈ। ਕਾਫੀ ਡਿਫਰੈਂਟ ਜਿਹੜੇ ਸਿਟੀਜ਼ ਨੇ ਉਹ ਡਿਫਰੈਂਟ ਤਰੀਕੇ ਦੇ ਨਾਲ ਜਿਹੜੇ ਉਹ ਟੈਂਪਰੇਚਰ ਦੀ ਗੱਲ ਕਰ ਰਹੇ ਨੇ। ਹਰਿਆਣਾ ਦੇ ਵਿੱਚ ਵੀ ਇੱਦਾਂ ਹੀ ਹੋ ਰਿਹਾ ਹੈ। ਸਥਿਤੀ ਕੀ ਹੈ ਐਕਚੁਅਲੀ ਪ੍ਰੈਜ਼ੈਂਟ ਜਿਹੜਾ ਸਿਨੈਰੀਓ ਹੈਗਾ?
ਗਰਾਊਂਡ ਸਿਚੁਏਸ਼ਨ ਇਹ ਹੈਗੀ ਹੈ ਕਿ ਟੈਂਪਰੇਚਰ ਕਾਫੀ ਜ਼ਿਆਦਾ ਚੱਲੇ ਹੋਏ ਇਸ ਟਾਈਮ ਤੇ। ਖਾਸ ਕਰ ਪੰਜਾਬ ਦਾ ਜਿਹੜਾ ਮਾਲਵਾ ਇਲਾਕਾ ਹੈਗਾ, ਉੱਥੇ ਟੈਂਪਰੇਚਰ ਕਾਫੀ 45, 46, ਬਲਕਿ ਇੱਕ ਦਿਨ ਪਹਿਲਾਂ ਜਿਹੜਾ ਉੱਥੇ 47.8 ਵੀ ਗਿਆ ਸੀਗਾ ਬਠਿੰਡੇ। ਤਾਂ ਇਹ ਜਿਹੜਾ ਪੂਰਾ ਏਰੀਆ ਹੈਗਾ, ਇੱਥੇ ਕਾਫੀ ਇੰਪੈਕਟ ਕਰ ਰਹੇ ਹੀਟ ਵੇਵ ਕੰਡੀਸ਼ਨਸ ਜਿਹੜੀਆਂ ਹੈਗੀਆਂ। ਉਹਦੇ ਵਿੱਚ ਇਹ ਹੋ ਜਾਂਦਾ ਕਿ ਜਿੰਨੇ ਵੀ ਸੈਕਟਰ ਹੈਗੇ ਸਾਡੇ, ਹਾਰਟੀਕਲਚਰ, ਐਗਰੀਕਲਚਰ, ਟਰਾਂਸਪੋਰਟ, ਨਾਲ ਨਾਲ ਫਿਰ ਵਾਟਰ ਰਿਸੋਰਸ ਆ ਗਿਆ, ਪਾਵਰ ਡਿਪਾਰਟਮੈਂਟ, ਸਾਰਿਆਂ ਨੂੰ ਦਿੱਕਤ ਹੈਗੀ ਹੈ, ਕਿਉਂਕਿ ਟੈਂਪਰੇਚਰ ਡਿਮਾਂਡ ਜ਼ਿਆਦਾ ਹੋ ਜਾਂਦੀਆਂ, ਇੰਪੈਕਟ ਜ਼ਿਆਦਾ ਹੋ ਜਾਂਦੇ। ਤੇ ਇਹ ਸਿਚੁਏਸ਼ਨ ਜਿਹੜੀ ਹੈਗੀ ਹੈ, ਖਾਸ ਕਰ ਪੰਜਾਬ 'ਚ ਇਹਨਾਂ ਜ਼ਿਲ੍ਹਿਆਂ ਵਿੱਚ ਜ਼ਿਆਦਾ ਪ੍ਰੋਮੀਨੈਂਟ ਹੈਗੀ ਹੈ ਤੇ ਇਹ ਕੰਟੀਨਿਊ ਕਰੂਗੀ ਅੱਜ ਤੇ ਕੱਲ। ਉਹ ਤੋਂ ਬਾਅਦ ਫਿਰ ਕੁਝ ਕੁਝ ਹਲਕਾ ਹਲਕਾ ਟੈਂਪਰੇਚਰ ਘਟਣੇ ਸ਼ੁਰੂ ਹੋਣੇ।
ਫਿਰ 14 ਤਰੀਕ, 15, 16 ਨੂੰ ਕੁਝ ਨਾਰਦਰਨ ਬੈਲਟ ਜਿਹੜੀ ਹੈ, ਫੁੱਟ ਹਿਲਸ ਦੇ ਨਾਲ ਜਿਹੜਾ ਸਾਡਾ ਇਲਾਕਾ ਹੈ, ਉੱਥੇ ਕੁਝ ਰਿਲੀਫ ਮਿਲਣ ਦੇ ਚਾਂਸਸ ਹੈਗੇ। ਥੰਡਰਸਟਾਰਮ ਐਕਟੀਵਿਟੀ ਵਿੱਚ ਵਿੱਚ ਹੋਣੀ ਹੈ। ਫਿਰ ਉਹ ਤੋਂ ਬਾਅਦ ਫਿਰ ਕੁਝ ਵਧੂਗੀ 16, 17, 18 ਨੂੰ, ਫਿਰ ਇਵੈਂਚੁਅਲੀ ਬਾਰਿਸ਼ਾਂ ਆਉਣੀਆਂ ਹੈ।
16, 17, 18 ਨੂੰ ਗਰਮੀ ਇੱਕ ਵਾਰੀ ਫਿਰ ਵਧੇਗੀ?
ਨੋ ਨੋ, ਗਰਮੀ ਕੰਟਰੋਲ ਹੋਊਗੀ।
ਕੰਟਰੋਲ ਹੋਏਗੀ।
ਮੈਂ ਇਹ ਕਿ 14 ਨੂੰ ਕੁਝ ਅਸਰ ਸ਼ੁਰੂ ਹੋ ਜਾਏਗਾ ਹੁਣ ਨਾਰਦਰਨ ਬੈਲਟ, ਫੁੱਟ ਹਿਲਸ ਦੇ ਏਰੀਆ ਜਿੱਦਾਂ ਵੀ ਹੈਗੇ। ਉਹ ਤੋਂ ਬਾਅਦ ਫਿਰ 16, 17, 18 ਨੂੰ ਕੁਝ ਸੈਂਟਰਲ ਪਾਰਟ ਪੰਜਾਬ ਇੱਦਾਂ ਹੋਊਗਾ, ਉੱਥੇ ਕੰਟਰੋਲ ਹੋਊਗਾ। ਫਿਰ 18, 19 ਤੇ 20 ਤਰੀਕ ਨੂੰ ਕੰਪਲੀਟ ਪੰਜਾਬ ਹਾਂ ਰਿਲੀਫ ਮਿਲੂਗਾ। ਤਾਂ ਇਹ ਕੁਝ ਦਿਨ ਹੈਗੇ, ਕਿਉਂਕਿ ਦੂਜੀ ਗੱਲ ਇਹ ਹੈਗੀ ਕਿ ਹਿਊਮਿਡਿਟੀ ਲੈਵਲ ਕਾਫੀ ਜ਼ਿਆਦਾ ਹੈ। ਜਦੋਂ ਹੀ ਹਿਊਮਿਡਿਟੀ ਲੈਵਲ ਪਿਛਲੇ 24 ਘੰਟੇ ਵਿੱਚ ਕਿ 20% ਇਨਕਰੀਜ਼ ਹੈਗਾ ਹਿਊਮਿਡਿਟੀ ਲੈਵਲ, ਉਹ ਜ਼ਿਆਦਾ ਤਕਲੀਫ ਕਰਦਾ ਹੈ, ਕਿਉਂਕਿ ਜਦੋਂ ਹੀ ਟੈਂਪਰੇਚਰ 40 ਪਲੱਸ ਹੁੰਦੇ, ਹਿਊਮਿਡਿਟੀ ਜ਼ਿਆਦਾ ਹੋ ਜਾਂਦੀ ਹੈ, ਤਾਂ ਜਿਹੜਾ ਫੀਲਿੰਗ ਹੈਗੀ ਹੈ ਟੈਂਪਰੇਚਰ ਦੀ, ਉਹ ਜ਼ਿਆਦਾ ਹੋ ਜਾਂਦੀ ਹੈ।
ਜਦੋਂ ਤੱਕ ਤੁਸੀਂ ਹਿਊਮਿਡਿਟੀ ਲੈਵਲ ਦੀ ਗੱਲ ਕੀਤੀ, ਹਿਊਮਿਡਿਟੀ ਜ਼ਿਆਦਾਤਰ ਜਿਹੜੀ ਬਾਰਿਸ਼ਾਂ, ਜਦੋਂ ਸਾਉਣ ਕਹਿੰਦੇ ਆਪਾਂ ਆ ਜਾਂਦਾ ਹੈ, ਉਹਦੇ ਬਾਅਦ ਜਦੋਂ ਬਾਰਿਸ਼ ਲਗਾਤਾਰ ਹੁੰਦੀ, ਮੌਨਸੂਨ ਆ ਜਾਂਦਾ, ਤੇ ਉਹਦੇ ਬਾਅਦ ਹਿਊਮਿਡਿਟੀ ਜਿਹੜੀ ਹੈ ਰਾਈਜ਼ ਕਰਦੀ ਹੈ, ਉਹ ਤਕਲੀਫ ਤੇ ਹੁੰਦੀ ਹੈ। ਪਰ ਐਤਕੀ ਜਿਹੜਾ ਹੈ ਦੇਖਿਆ ਜਾ ਰਿਹਾ ਕਿ ਟੈਂਪਰੇਚਰ, ਜਦ ਕਿ ਸੁੱਕੀ ਗਰਮੀ ਅੱਜ ਕੱਲ੍ਹ ਦੇ ਦਿਨਾਂ ਵਿੱਚ ਪੈਣੀ ਚਾਹੀਦੀ ਹੈ, ਪਰ ਉਹਦੇ ਨਾਲ ਹੀ ਹਿਊਮਿਡਿਟੀ ਕਾਫੀ ਡਿਸਟਰਬ ਕਰ ਰਹੀ ਹੈ।
ਦੇਖੋ, ਇਹਦੇ ਵਿੱਚ ਕੁਝ ਮੀਟਰੋਲੋਜੀਕਲ ਕੰਡੀਸ਼ਨ ਇਦਾਂ ਦੀਆਂ ਡਿਵੈਲਪ ਹੋਈਆਂ ਪਿਛਲੇ ਕੁਝ 3-4 ਦਿਨਾਂ ਵਿੱਚ ਕਿ ਇੱਕ ਸਾਡਾ ਵੈਸਟਰਲੀ, ਐਕਚੁਅਲੀ ਬੇਸਿਕਲੀ ਕੀ ਹੈ, ਇੱਕ ਤਾਂ ਵੈਸਟਰਲੀ ਵਿੰਡਸ ਹੈਗੀਆਂ, ਉਹ ਗਰਮੀ ਸਾਨੂੰ ਦਿੰਦੀਆਂ ਹੈਗੀਆਂ, ਇੱਕ ਤੇ ਹੈਗਾ। ਦੂਜਾ ਨਾਲ ਨਾਲ ਫਿਰ ਈਸਟਰਲੀ ਵੀ ਹੈਗਾ, ਲੋ ਲੈਵਲ ਈਸਟਰਲੀ, ਜਿਹੜੀ ਆ ਅਰਬੀਅਨ ਸੀ, ਬੇ ਬੰਗਾਲ ਤੋਂ ਮੋਇਸਚਰ ਇੱਥੇ ਲਾਉਂਦੀਆਂ ਹੈਗੀਆਂ। ਇਹ ਜਿਹੜਾ ਇੱਕ ਟ੍ਰਾਂਜੀਸ਼ਨ ਹੈਗਾ, ਇਹ ਪੀਰੀਓਡਿਸਿਟੀ ਜਿਹੜੀ ਹੈਗੀ, ਉਹ ਕੁਝ ਅੱਗੇ ਪਿੱਛੇ ਹੋ ਰਹੀ ਹੈ। Some time westerlies are dominating, ਕਈ ਸਮ ਟਾਈਮ ਈਸਟਰਲੀਜ਼ ਆਰ ਡੋਮੀਨੇਟਿੰਗ। ਫਿਰ ਉਹਦੇ ਕਰਕੇ ਹਿਊਮਿਡਿਟੀ ਲੈਵਲ ਵੀ ਵਧ ਰਿਹਾ, ਨਾਲ ਨਾਲ ਗਰਮੀ ਵੀ ਹੋ ਰਹੀ ਹੈ, ਹਿਊਮਿਡਿਟੀ ਲੈਵਲ ਵੀ ਵਧ ਰਿਹਾ। ਇਹ ਮੀਟਰੋਲੋਜੀਕਲ ਕੰਡੀਸ਼ਨ ਜਿਹੜੀ ਫਿਲਹਾਲ ਪ੍ਰਵੇਲ ਕਰ ਰਹੀ ਹੈ। ਲੇਕਿਨ ਜਿੱਦਾਂ ਮੈਂ ਕਿਹਾ ਕਿ ਵੈਸਟਰਲੀ ਵੀ ਕੁਝ ਵੀਕ ਹੋਣ ਦੇ ਚਾਂਸਸ ਅੱਗੇ ਹੁਣ ਆਉਣ ਵਾਲੇ ਟਾਈਮ 'ਚ ਤੁਸੀਂ ਦੇਖੋਗੇ, ਫਿਰ ਮੀਂਹ ਦਾ ਵੀ ਚਾਂਸ ਬਣ ਰਿਹਾ। ਤਾਂ ਵਰਚੁਅਲੀ ਅਗਲੇ 4-5 ਦਿਨਾਂ ਵਿੱਚ ਤੁਸੀਂ ਦੇਖਿਓ ਕਿ there will be great relief ਔਰ ਬਾਈ 20th ਸਾਰਾ ਪੰਜਾਬ ਜੋ ਹੈ, it will be free of heat wave and all.
Sir, ਜੇ ਆਪਾਂ ਚੰਡੀਗੜ੍ਹ ਦੀ ਗੱਲ ਕਰ ਲਈਏ ਤਾਂ ਸੁਖਨਾ ਲੇਕ ਜਿਹੜੀ ਲੇਕ ਹੈ, ਉਹ ਵੀ ਥੋੜੀ ਸੁੱਕੀ ਸੁੱਕ ਰਹੀ ਹੈ ਸਾਈਡ ਤੇ। ਬਹੁਤ ਹੀ ਅਜੀਬ ਗੱਲ ਹੈਗੀ ਹੈ, ਕਿਉਂਕਿ ਨਾ ਨਾ ਕਰਦੇ ਗਰਮੀ ਜਿਸ ਤਰ੍ਹਾਂ ਦੀ ਸੁੱਕੀ ਪੈ ਰਹੀ ਹੈ, ਉਹਦੇ ਵਿੱਚ ਜਦੋਂ ਲੈਂਡ ਸੋਇਲ ਜਿਹੜੀ ਹੈ, ਉਹ ਜੇ ਉਹਦੇ ਚ ਗਰਮੀ ਹੀਟ ਹੁੰਦੀ ਹੈ ਤਾਂ ਪਾਣੀ ਠੰਡਾ ਹੋਣਾ ਚਾਹੀਦਾ, ਜਦ ਕਿ ਇੱਥੇ ਜਿਹੜਾ ਡਰਾਈ ਜਿਹੜਾ ਹੁੰਦਾ ਚਲਿਆ ਜਾ ਰਿਹਾ, ਡਰਾਈਨੈਸ ਜਿਹੜੀ ਆ ਰਹੀ ਹੈ, ਉਹਦਾ ਵਜ੍ਹਾ ਕੀ ਹੈ? ਕੋਈ ਐਨਵਾਇਰਮੈਂਟਲ ਸ਼ਿਫਟ ਨੇ, ਕੋਈ ਐਨਵਾਇਰਮੈਂਟ ਪਹਿਲੇ ਨਾਲੋਂ ਕੁਝ ਚੇਂਜਸ ਆਏ ਨੇ? ਕੀ ਕਾਰਨ, ਵਜ੍ਹਾ ਕੀ ਹੈ ਇਸ ਸਭ ਦਾ?
ਥੋੜਾ ਮੈਟਰ ਐਗਜ਼ਾਮਿਨ ਕਰਨਾ ਪਊਗਾ। ਮੈਨੂੰ ਲੱਗਦਾ ਜੀ ਸੋਰਸਿਸ ਹੈਗੇ ਪਾਣੀ ਦੇ, ਜਿਹੜੇ ਸੁਖਨਾ ਲੇਕ ਦੇ ਸੋਰਸਿਸ ਹੈਗੇ, ਉਹ ਪਹਿਲੇ ਐਗਜ਼ਾਮਿਨ ਕਰਨਾ ਪੈਣਗੇ। ਉਦੋਂ ਉਹਨਾਂ ਵਿੱਚ ਕੁਝ ਜਿਹੜਾ ਡੈਫੀਸਿਟ ਨਹੀਂ ਆਇਆ, ਉਹਨਾਂ ਦਾ ਕੋਈ ਇਨਫਲੋ ਕੁਝ ਘਟਿਆ ਹੈ, ਉਹ ਸਾਰੀ ਚੀਜ਼ਾਂ ਮੈਨੂੰ ਲੱਗਦਾ ਕਿ ਗਰਾਊਂਡ ਲੈਵਲ 'ਤੇ ਸਾਨੂੰ ਐਗਜ਼ਾਮਿਨ ਕਰਨੀ ਪਏਗੀ। ਐਗਜ਼ੈਕਟ ਸਰਟਨ ਤੇ ਸਟੇਜ ਤੇ ਨਹੀਂ ਹੈ, ਲੇਕਿਨ ਇਹ ਜ਼ਰੂਰ ਹੈਗਾ ਕਿ ਟੈਂਪਰੇਚਰ ਇਸ ਸਾਲ ਕਾਫੀ ਰਹੇ ਹੈ, ਇਵੈਪੋਰੇਸ਼ਨ ਜ਼ਿਆਦਾ ਹੋ ਜਾਂਦੀ ਹੈ ਉਹਦੇ 'ਚ, ਫਿਰ ਸੋਇਲ ਮੋਇਸਚਰ ਘਟ ਜਾਂਦਾ। ਉਹ ਇੱਕ ਸਾਇੰਟੀਫਿਕ ਪ੍ਰੋਸੈਸ ਹੈਗਾ, ਲੇਕਿਨ ਉਹਦੇ ਨਾਲ ਜਿਹੜਾ ਹੈਗਾ ਐਨੀ ਬੈਕਗ੍ਰਾਉਂਡ ਫੈਕਟਰ ਕੋਈ ਹੋਏਗਾ ਕਿ ਜਿਹੜੇ source of that water and all and what is the inflow patterns, ਉਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਹੋਰ ਸਾਨੂੰ ਐਗਜ਼ਾਮਿਨ ਕਰਨਾ ਪਊਗੀਆਂ।
ਸਰ, ਜਿੱਥੋਂ ਤੱਕ ਗੱਲ ਕੀਤੀ ਜਾਏ ਐਨਵਾਇਰਮੈਂਟਲ ਚੇਂਜਸ ਦੇ, ਪਿਛਲੇ 10 ਇਅਰਸ, 20 ਇਅਰਸ ਨਾਲੋਂ ਕੁਝ ਫਰਕ ਆਇਆ? ਕਿਉਂਕਿ ਐਤਕੀ ਦੇਖਿਆ ਗਿਆ ਕਿ ਮਈ ਦੇ ਵਿੱਚ ਹੀ ਥੋੜੀ ਜਿਹੀ ਬਾਰਿਸ਼ ਆਈ ਹੈ, ਜਦਕਿ ਜੂਨ ਔਰ ਜੁਲਾਈ ਦੇ ਮੌਨਸੂਨ ਜਿਹੜਾ ਉੱਥੇ ਤੱਕ ਸ਼ਿਫਟ ਕਰਦਾ, ਨਾਰਮਲ ਜਿਹੜਾ ਹੈਗਾ, ਨਾਰਮਲ ਕੋਰਸ ਆਫ ਐਨਵਾਇਰਮੈਂਟ ਜਿਹੜਾ ਹੈਗਾ, ਤੇ ਅੱਜ ਇਸ ਵਾਰੀ ਥੋੜਾ ਡਿਫਰੈਂਟ ਦੇਖਣ ਨੂੰ ਸੀਨ ਮਿਲਿਆ।
ਨਹੀਂ, ਦੇਖੋ, ਇੱਕ ਤਾਂ ਚੀਜ਼ ਡਾਟਾਬੇਸ ਵੀ ਇਹ ਕਹਿੰਦਾ ਕਿ ਪਿਛਲੇ 10 ਸਾਲਾਂ ਵਿੱਚ ਜਿਹੜੇ ਮੌਨਸੂਨ ਹੈਗਾ, ਉਹ ਕੁਝ ਅਰਲੀ ਔਨਸੈਟ ਤੇ ਲੇਟ ਵਿਡਰਾਲ ਹੈਗਾ। ਤਾਂ ਲੇਟ ਵਿਡਰਾਲ ਦਾ ਮਤਲਬ ਇਹ ਹੈ ਕਿ ਬਾਈ ਅਕਤੂਬਰ 10 ਤੱਕ ਇਹ ਮੌਨਸੂਨ ਸਾਡਾ ਜਾਂਦਾ ਹੁੰਦਾ ਹੈ। That will have subsequent impacts, ਜਿੱਦਾਂ ਸਰਦੀ ਦਾ ਹੈ ਤੇ ਸਰਦੀ ਜਲਦੀ ਆਉਂਦੀ ਹੈ, ਫਿਰ ਉਹਦੇ ਕਰਕੇ ਫੌਗੀ ਕੰਡੀਸ਼ਨ ਜ਼ਿਆਦਾ ਹੋ ਜਾਂਦੀ ਹੈ, ਸੋਇਲ ਮੋਇਸਚਰ ਕਾਫੀ ਦੇਰ ਰਿਟੇਨ ਹੁੰਦਾ ਸੋਇਲ ਵਿੱਚ। There are many other area ਜਿੱਥੇ ਇੰਪੈਕਟ ਕਰਦਾ ਹੈ। ਸਿਮਿਲਰਲੀ ਜਿਹੜਾ ਤੁਹਾਡਾ ਜੇ ਵਿੰਟਰ ਹੈਗੀ ਹੈ, ਵਿੰਟਰ ਤੁਸੀਂ ਦੇਖੋ ਕਿ it's also extending. So these are the visible impact and supported by data. ਇੱਕ ਚੀਜ਼ ਬੜੀ ਕਲੀਅਰ ਹੈ ਜਿਹੜਾ ਇਨਵਾਇਰਮੈਂਟਲ ਚੇਂਜਸ ਤੁਸੀਂ ਕਿਹਾ ਮੈਨੂੰ, ਤੇ ਨਾਲ ਨਾਲ ਆਪਾਂ ਇਹ ਵੀ ਦੇਖਿਆ ਕਿ ਓਵਰਆਲ ਜਿਹੜਾ ਰੇਨਫਾਲ ਹੈਗੀ ਹੈ, ਅਗਰ ਆਪਾਂ ਕੋਈ ਸੀਜ਼ਨਲ, ਜੈਸੇ ਮੌਨਸੂਨ ਸੀਜ਼ਨ ਹੁੰਦਾ, ਉਹ ਟੋਟਲ 80% ਮੀਂਹ ਦਿੰਦਾ ਹੈ ਪੂਰੇ ਪੰਜਾਬ 'ਚ ਜਾਂ ਦੇਸ਼ ਵੀ ਅਸੀਂ ਗੱਲ ਕਰੀਏ, ਉਹ ਇਨ ਟੋਟਲਟੀ ਕੋਈ ਵੱਡਾ ਚੇਂਜ ਨਹੀਂ ਹੈ, ਇਨ ਟੋਟਲਟੀ I am talking, ਜੈਸੇ ਜੂਨ ਟੂ ਸਪਟੈਂਬਰ। ਲੇਕਿਨ ਉਹਦੇ ਵਿੱਚ ਜਿਹੜਾ ਉਹਦਾ ਡਿਊਰੇਸ਼ਨ ਆਫ ਰੇਨਫਾਲ ਹੈਗਾ, ਉਹ ਘਟਿਆ ਹੈ। ਹੁਣ ਇੰਟੈਂਸਿਟੀ, ਰੇਨਫਾਲ ਰੇਟ ਵਧੇ ਹੈ। ਇਹ ਇੱਕ ਵੱਡਾ ਚੇਂਜ ਹੈ ਕਿ ਐਕਸਟ੍ਰੀਮ ਜ਼ਿਆਦਾ ਹੋ ਗਿਆ ਹੈ। ਮਤਲਬ ਆਈ ਮੀਨ ਅੱਜ ਬਹੁਤ ਗਰਮੀ ਹੋਣੀ ਹੈ, ਕੱਲ੍ਹ ਨੂੰ ਠੰਡਾ ਹੋ ਜਾਣਾ। These are the extremes actually basically. ਉਹਦੇ ਵਿੱਚ ਇਹ ਹੋ ਜਾਂਦਾ ਕਿ that actually give lot of issues to us in term of planning. ਜਦੋਂ ਹੀ ਬਹੁਤ ਰੇਨਫਾਲ ਰੇਟ ਜ਼ਿਆਦਾ ਬਹੁਤ ਹਾਈ ਹੋਏਗਾ, ਤਾਂ ਉਹਦਾ ਪਾਣੀ ਜਿਹੜਾ ਹੈਗਾ ਉਹ ਰਨ ਆਫ ਵੀ ਕਰੂਗਾ, ਉਹ ਗਰਾਊਂਡ ਵਾਟਰ ਵੀ ਜ਼ਿਆਦਾ ਉਹ ਰਿਚਾਰਜ ਨਹੀਂ ਕਰੂਗਾ। ਠੀਕ ਹੈ, ਇਮੀਡੀਏਟ ਤੁਸੀਂ ਪਲਾਨ ਵੀ ਨਹੀਂ ਕਰ ਸਕਦੇ ਉਹਨੂੰ। ਇਹ ਸਾਰੀ ਚੀਜ਼ਾਂ ਜਿਹੜੀਆਂ ਹੈਗੀਆਂ ਸਾਨੂੰ ਮੈਨੇਜ ਕਰਨੀ ਪਊਗੀਆਂ। ਸਟਾਰਮ ਇਸ ਵਾਰੀ ਤੁਸੀਂ ਦੇਖਿਆ ਕਿ ਬਹੁਤ ਤੇਜ਼ ਸਟਾਰਮ ਆਇਆ ਪੰਜਾਬ ਵਿੱਚ, ਬਹੁਤ ਮੈਸਿਵ ਡੈਮੇਜ ਹੋਇਆ ਹੈ। ਤਾਂ ਔਰ ਮੈਂ ਇਹ ਵੀ ਦੇਖਿਆ ਕਿ ਜਿਹਨਾਂ ਨੂੰ ਅਸੀਂ ਇੱਕ ਸਟੱਡੀ ਕੀਤੀ ਸੀਗੀ, ਤਾਂ ਉਹਦੇ 'ਚ ਅਸੀਂ ਦੇਖਿਆ ਕਿ ਉਹਨਾਂ ਦਾ ਜਿਹੜਾ ਡਿਸਟੈਂਸ ਕਵਰਡ ਥਾ, ਉਹ ਵੀ ਕਰੀਬ ਕਰੀਬ 200 ਕਿਲੋਮੀਟਰ ਔਰ ਸੋ। ਜਨਰਲੀ ਇੰਨਾ ਨਹੀਂ ਹੁੰਦਾ ਹੈ। So these are the changes which are visible and they are on the ground also and supported by data.
ਇਹ ਕੁਝ ਇੰਪੈਕਟ ਕਰਨਗੇ, ਜਿਵੇਂ ਖਾਸ ਕਰਕੇ ਜੇ ਪੰਜਾਬ ਦੀ ਅਸੀਂ ਹਰਿਆਣਾ ਦੀ ਗੱਲ ਕਰ ਲਈਏ, ਇੱਧਰ ਖਾਸ ਕਰਕੇ ਪੰਜਾਬ ਹਰਿਆਣਾ ਦੀ, ਇਹਦੇ ਵਿੱਚ ਫਸਲਾਂ ਦਾ ਚੱਕਰ ਜਿਹੜਾ ਹੈਗਾ, ਉਹ ਖਾਸ ਕਰਕੇ ਵੀਟ ਤੇ ਪੈਡੀ ਜਿਸ ਤਰੀਕੇ ਦਾ ਹੈ, ਉਹਦੀ ਬੁਆਈ ਤੇ ਅੱਗੇ ਪਿੱਛੇ ਹੋ ਜਾਂਦਾ, ਟਾਈਮਿੰਗਸ ਤੇ, ਪਾਣੀ ਖੜਾ ਕਿਵੇਂ ਚਾਹੀਦਾ ਉਹਦੇ ਉਸ ਤੇ, ਜਾਂ ਉਹ ਜੇ ਜਿਸ ਤਰ੍ਹਾਂ ਖੜੀ ਫਸਲ ਹੁੰਦੀ ਹੈ ਤਾਂ ਬਾਰਿਸ਼ ਜਾਂ ਸਟਾਰਮ ਆ ਜਾਏ ਤਾਂ ਉਸ ਦੇ ਨਾਲ ਉਹਦਾ ਡੈਮੇਜ ਹੋ ਜਾਂਦਾ ਹੈ, ਜਿਹੜਾ ਉਹ ਖਰਾਬ ਹੋ ਜਾਂਦੀ ਹੈ ਫਸਲ, ਐਦਾਂ ਦੀ ਚੀਜ਼ਾਂ। ਔਰ ਖਾਸ ਕਰਕੇ ਹਿਊਮਨਸ ਦੀ ਹੈਲਥ ਤੇ, ਕਿਉਂਕਿ ਬਾਰ-ਬਾਰ ਟੈਂਪਰੇਚਰ ਵੇਰੀਏਸ਼ਨ ਨਾਲ ਐਤਕੀ ਸਰ ਦੇਖਿਆ ਗਿਆ ਕਿ ਲੋਕਾਂ ਨੂੰ ਫੀਵਰ ਆਏ ਨੇ ਔਰ ਖਾਸ ਕਰਕੇ ਫੀਵਰ ਜਿਹੜਾ ਵਾਇਰਲ, ਡਿਫਰੈਂਟ ਟਾਈਪ ਦਾ ਵਾਇਰਲ ਆਇਆ ਕਦੀ, ਇਹ ਸਾਰੀਆਂ ਚੀਜ਼ਾਂ ਤੇ ਵੀ ਇੰਪੈਕਟ ਕਰੇਗਾ?
ਆਬਵੀਅਸਲੀ, ਕਿਉਂਕਿ ਜਦੋਂ ਹੀ ਐਟਮੋਸਫੇਅਰ ਕੰਡੀਸ਼ਨਸ ਚੇਂਜ ਹੋਣਗੀਆਂ, ਟੈਂਪਰੇਚਰ, ਕਿਉਂਕਿ ਵੈਕਟਰ ਜਿਹੜਾ ਹੈਗਾ ਉਹ, I mean, look for favourable conditions and all and keep on mutating. ਤੇ ਜਿਹੜਾ ਵੈਕਟਰ ਬੋਰਨ ਡਿਜ਼ੀਜ਼ ਹੈਗੀ ਆ, ਉਹ ਵੀ ਹੁਣ ਤੁਸੀਂ ਦੇਖਿਆ ਕਿ ਕਾਫੀ ਕਾਫੀ ਡਿਫਰੈਂਟ ਹੋ ਗਈ, ਕਾਫੀ ਚੈਲੰਜਸ ਹੈਗਾ ਵੈਕਟਰ ਬੋਰਨ ਡਿਜ਼ੀਜ਼ ਦਾ ਵਰਲਡ ਵਾਈਡ, ਇੱਥੇ ਨਹੀਂ। ਤਾਂ ਹੈਲਥ ਇਸ਼ੂਜ਼ ਇਹ ਹੋ ਗਿਆ। ਦੂਜਾ ਤੁਹਾਡਾ ਜੇ ਕ੍ਰੌਪਸ ਦਾ ਹੈਗਾ ਤੁਸੀਂ ਕਿਹਾ, ਆਈ ਮੀਨ ਇੰਪੋਰਟੈਂਟ ਚੀਜ਼ ਇਹ ਹੋ ਗਈ ਹੈ ਕਿ ਸਾਨੂੰ ਜਿਹੜਾ ਹੈਗਾ, I mean, we can at least, I mean, optimize some resources. ਜਿੱਦਾਂ ਪਾਣੀ ਦੀ ਗੱਲ ਹੈਗੀ ਹੈ, ਜਿੱਦਾਂ ਹੁਣ 18 ਤੋਂ ਬਾਅਦ ਕੁਝ ਵੈਦਰ ਹੈਗਾ, ਤਾਂ I think we can schedule that transplanting and other things weather wise. Now we can do it because forecast is reasonably good. ਤਾਂ ਇਹ ਚੀਜ਼ਾਂ ਸਾਨੂੰ ਕਰਨੀਆਂ ਪਊਗੀਆਂ ਤਾਂ ਕਿ ਜਿਹੜਾ ਇਹ ਸਾਡਾ ਕਈ ਵਾਰ ਕੀ ਹੋ ਜਾਂਦਾ ਕਿ it's raining also and you have irrigated also in the field and all, that is a wastage of the thing. So ultimately we have to create some operation manual so that some mechanism at the government level, so that whatever inputs we are giving to them, they could able to, I mean, fully implement that. Yes, at least they can save some, I mean, water, and that will reduce the cost of cultivation and demand of energy and everything. So because these are interrelated actually.
Sir, health ਦੀ ਗੱਲ ਜਿਹੜੀ ਮੈਂ ਕਰ ਰਹੀ ਸੀ ਹੈਲਥ ਦੀ ਗੱਲ ਜਿਹੜੀ ਕਰ ਰਹੀ ਸੀ ਕਿ ਹਿਊਮਨਸ ਤੇ ਇੰਪੈਕਟ ਹੋਇਆ ਕਿ ਫੀਵਰਸ ਜਿਹੜੇ ਨੇ ਉਹ ਡਿਫਰੈਂਟ ਟਾਈਪ ਦੇ ਔਰ ਸੋਰ ਥਰੋਟ ਜਿਹੜਾ ਹੈਗਾ ਉਹ ਹੈਗਾ, ਹੈਡੇਕਸ ਨੇ ਡਿਫਰੈਂਟ ਟਾਈਪ ਦੀਆਂ, ਬਾਡੀ ਏਕਸ ਨੇ, ਉਹ ਦੇਖਣ ਨੂੰ ਕਾਫੀ ਜ਼ਿਆਦਾ ਆ ਰਹੀਆਂ।
ਜੀ।
ਡਾਕਟਰਸ ਦੇ ਸਾਰੀ ਸ਼ਾਪਸ, ਕਲੀਨਿਕਸ ਭਰੇ ਪਏ ਨੇ ਇਹਨਾਂ ਚੀਜ਼ਾਂ ਦੇ ਨਾਲ ਪਿਛਲੇ ਦਿਨਾਂ ਦੀ ਇਹ ਵੇਰੀਏਸ਼ਨ ਨਾਲ।
ਨਹੀਂ, ਬਿਲਕੁਲ ਤੁਸੀਂ ਠੀਕ ਕਿਹਾ। ਔਰ ਜਿਹੜਾ ਵਾਇਰਲ ਸੀਗੇ ਨਾ, they continued for months. I have seen some sample and earlier they were like for a week or so, but ਇਸ ਸਾਲ ਤੋਂ ਮੈਂ ਦੇਖਿਆ ਕਿ ਇੱਕ ਮਹੀਨਾ ਮਹੀਨਾ ਵੀ ਖਾਂਸੀ ਤੇ ਬੁਖਾਰ ਵਗੈਰਾ ਚੱਲੇ ਹੋਏ ਸੀਗੇ। So these are the, I mean, concerned in health sector, and weather has to play a great role, I mean, to provide to support to the health department, and that we are actually thinking to extend them the whatever meteorological support we can extend.
Sir, ਤੁਸੀਂ ਫਿਰ ਉਹ ਕਿਸ ਤਰ੍ਹਾਂ ਜਿਹੜੇ ਡਿਪਾਰਟਮੈਂਟਸ ਨੇ ਕਿਸ ਤਰੀਕੇ ਦੇ ਨਾਲ ਤੁਹਾਡੀ ਮਦਦ ਲੈਂਦੇ ਜਾਂ ਕਿਸ ਗ੍ਰੈਵਿਟੀ ਤੇ, ਕਿਸ ਇੰਟੈਂਸਿਟੀ ਤੇ ਤੁਸੀਂ ਜਾ ਕੇ ਮਦਦ ਉਹਨਾਂ ਨੂੰ ਦੇ ਪਾਉਂਦੇ ਹੋ, ਕਿਸ ਤਰੀਕੇ ਦੇ ਨਾਲ, ਡਾਟਾ ਵਾਈਜ਼ ਜਾਂ ਕੁਝ ਸੁਜੈਸ਼ਨਸ ਵਾਈਜ਼ ਜਾਂ ਕਿਸ ਤਰ੍ਹਾਂ ਹੁੰਦਾ ਹੈ?
ਅਜੇ ਤਾਂ ਦੇਖੋ ਡਾਟਾ ਐਕਸਚੇਂਜ ਦਾ ਕੁਝ ਚੱਲਿਆ ਹੋਇਆ ਪ੍ਰੋਸੈਸ, ਲੇਕਿਨ ਮੈਨੂੰ ਲੱਗਦਾ ਕਿ ਬਹੁਤ ਜ਼ਿਆਦਾ ਸਾਨੂੰ we have to work together. ਉਹਨਾਂ ਦਾ ਡਾਟਾ ਸਾਨੂੰ ਮਿਲੇ, ਆਪਾਂ ਉਹਨਾਂ ਨੂੰ ਦਈਏ, then we could able to come out some relations, maybe some advisory, mutual ਕੁਝ ਹੋਣਾ ਚਾਹੀਦਾ ਹੈ। ਉਹਦੇ ਚ ਆਈ ਮੀਨ ਹੈਲਥ ਡਿਪਾਰਟਮੈਂਟ ਨੂੰ ਵੀ ਪੂਰਾ ਮਿਲ ਕੇ ਕੰਮ ਕਰਨਾ ਚਾਹੀਦਾ। ਬਹੁਤ ਸਕੋਪ ਹੈ ਇਹਦੇ ਚ ਕੰਮ ਕਰਨੇ ਦਾ। ਔਰ weather is nowadays, earlier also, it's influences every box. ਤਾਂ ਮੈਨੂੰ ਲੱਗਦਾ ਕਿ ਇਕਨੋਮੀ ਵਾਸਤੇ ਵੀ it's very important area ਜੀ।
ਅੱਜ ਟੈਂਪਰੇਚਰ ਕੀ ਹੈ ਸਰ, ਇੱਕ ਦੋ ਦਿਨਾਂ ਦੇ ਵਿੱਚ, ਆਉਣ ਵਾਲੇ ਦਿਨਾਂ 'ਚ, ਕਿਉਂਕਿ ਰਿਲੀਫ ਤਾਂ ਹਜੇ 2-3 ਦਿਨਾਂ ਦੇ ਬਾਅਦ ਮਿਲਣਾ ਹੈ, ਕੀ ਟੈਂਪਰੇਚਰ ਰਹੇਗਾ?
ਦੇਖੋ, ਟੈਂਪਰੇਚਰ 43 ਦੇ ਆਸ-ਪਾਸ ਚੱਲੂਗਾ, 43 ਦੇ ਆਸ-ਪਾਸ, ਕਿਉਂਕਿ ਜ਼ਿਆਦਾ ਨਹੀਂ ਹੋਣਾ ਟੈਂਪਰੇਚਰ ਹੁਣ because of wind is also going on. Chandigarh ਦੀ ਮੈਂ ਗੱਲ ਕਰ ਰਿਹਾ। ਬਾਕੀ ਜਿਹੜਾ ਵੈਸਟਰਨ ਪੰਜਾਬ ਹੈ, ਉੱਥੇ 46, 45, 46 ਪਲੱਸ ਜਾਊਗਾ, ਜਿੱਦਾਂ ਬਠਿੰਡਾ, ਮਾਨਸਾ, ਸੰਗਰੂਰ, ਫਿਰੋਜ਼ਪੁਰ, ਫਾਜ਼ਿਲਕਾ, ਇਹਨਾਂ ਇਲਾਕਿਆਂ ਵਿੱਚ these are the hot spots basically. ਇੱਥੇ ਜ਼ਿਆਦਾ ਕੰਸਰਨ ਸਾਨੂੰ ਹੈਗਾ ਕਿਉਂਕਿ continuity of temperature is there for the last, I mean, few days now. ਤਾਂ ਉੱਥੇ ਸਾਨੂੰ we have to actually take precautions. In general, we need to take precautions for entire Punjab. हाँ, जो भी है, जैसे मॉर्निंग में आप थोड़ा सा दिन के समय में थोड़ा अवॉइड करें एक्सपोज करने को, अपना कवर कर लें, पानी की ज़्यादा मात्रा ले लें। These are the minimal, I mean, precaution जो अपन ले सकते हैं जी।
ਬਹੁਤ ਬਹੁਤ ਧੰਨਵਾਦ।
Thank you, thank you.
ਇਹ ਸਾਡੇ ਨਾਲ ਸੀਗੇ ਸੁਰਿੰਦਰ ਪੌਲ, ਜਿਹੜੇ ਕਿ ਡਾਇਰੈਕਟਰ ਨੇ ਮੈਟਰੋਲੋਜੀਕਲ ਸੈਂਟਰ ਚੰਡੀਗੜ੍ਹ ਤੋਂ। ਅੱਜ ਜਿਹੜਾ ਹੈਗਾ ਚੰਡੀਗੜ੍ਹ ਦਾ 43 ਦੇ ਆਸ-ਪਾਸ ਟੈਂਪਰੇਚਰ ਹੈਗਾ। ਇੱਕ ਦੋ ਦਿਨ ਕਹਿੰਦੇ ਐਵੇਂ ਹੀ ਰਹੇਗਾ। ਵਿੰਡੀ ਜਿਹੜੀ ਹੈਗੀ ਹੈ ਇਸ ਟਾਈਮ ਸਿਚੁਏਸ਼ਨ ਹੈਗੀ ਹੈ, ਇਸ ਕਰਕੇ ਥੋੜਾ ਜਿਹਾ ਰਾਹਤ ਰਹੇਗੀ, ਮੀਨਸ ਕਿ ਟੈਂਪਰੇਚਰ ਵਧਣ ਦੇ ਚਾਂਸਸ ਘੱਟ ਨੇ। ਹਿਊਮਿਡਿਟੀ ਬਹੁਤ ਜ਼ਿਆਦਾ ਕੁਝ ਵਧੀ ਹੈਗੀ ਹੈ ਇਹਨਾਂ ਦਿਨਾਂ ਦੇ ਵਿੱਚ ਟੈਂਪਰੇਚਰ ਦੇ ਨਾਲ ਨਾਲ, ਪਰ 2-3 ਦਿਨਾਂ ਦੇ ਬਾਅਦ ਰਾਹਤ ਜ਼ਰੂਰ ਮਿਲੇਗੀ। ਆਪਣੇ ਆਪ ਨੂੰ ਕਵਰ ਕਰਕੇ ਰੱਖੋ, ਆਪਣੇ ਆਪ ਨੂੰ ਜ਼ਿਆਦਾ ਬਾਹਰ ਨਾ ਐਕਸਪੋਜ਼ ਕਰੋ ਸਨਲਾਈਟ ਦੇ ਵਿੱਚ, ਔਰ ਖਾਸ ਕਰਕੇ ਕੁਝ ਪਾਰਟਿਕੂਲਰ ਟਾਈਮ ਦੇ ਵਿੱਚ, ਜਿੱਦਾਂ 12 ਤੋਂ 5-6 ਵਜੇ ਤੱਕ ਆਪਣੇ ਆਪ ਨੂੰ ਥੋੜਾ ਘਰਾਂ ਦੇ ਵਿੱਚ ਹੀ ਰਿਟੇਨ ਰੱਖੋ ਤਾਂ ਕਿ ਤੁਸੀਂ ਕਿਸੇ ਵੀ ਤਰੀਕੇ ਦੀ ਲੂ ਤੋਂ ਬਚ ਸਕੋ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।